ਸੀਗੇ, ਕਹਿੰਦੇ ਅਸੀਂ ਹੱਥੀਂ ਕੰਮ ਹੀ ਕਰਦੇ, ਸੀਰੀ ਵੀ ਨਹੀਂ ਰੱਖਿਆ ਸੱਤ ਅੱਠ ਕਿੱਲਿਆਂ ਦੀ ਜਿਹੜੀ।
ਨਾ ਕੁਛ ਨਹੀਂ ਬਾਈ, ਅੱਜ ਦੋ ਬੰਦੇ ਦਿਹਾੜ ਕੇ ਸੱਦਿਆ, ਤੂੜੀ ਚੱਕ ਕੇ ਲਿਆਉਣੀ ਉਧਰਲੇ ਘਰੋਂ।
ਅੱਛਾ, ਚਲੋ ਉਹ ਤਾਂ ਆਪਾਂ ਨੂੰ ਚਾਹੀਦਾ। ਤੇ ਜਾਣੀ ਕਿ ਖੇਤੀ ਵੀ ਤੁਸੀਂ ਘਰ ਦੀ ਆਪ ਹੀ ਕਰਦੇ ਆ ਤੇ ਪਸ਼ੂਆਂ ਦਾ ਕੰਮ ਵੀ ਸਾਰਾ ਤੁਸੀਂ ਆਪ।
ਹਾਂਜੀ, ਆਪ ਹੀ ਜੀ, ਸਾਰਾ ਆਪ ਹੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ, ਕਾਇਮ ਆ ਜੀ? ਤੇ ਅੱਜ ਲਿਆਂਦੀ ਹੈ ਤੁਹਾਡੇ ਵਾਸਤੇ ਫੇਰ ਬਹੁਤ ਸੋਹਣੀ ਝੋਟੀ ਕੱਢ ਕੇ, ਤੇ ਐਮ ਉਨੱਤੀ ਦੀ ਝੋਟੀ ਹੈ। ਤੇ ਬਾਕੀ ਡਿਟੇਲ ਆਪਾਂ ਸਾਰੀ ਬਾਈ ਦੇ ਨਾਲ ਗੱਲਬਾਤ ਕਰਾਂਗੇ, ਇਹਨਾਂ ਤੋਂ ਡਿਟੇਲ ਸਾਰੀ ਲਵਾਂਗੇ। ਝੋਟੀ ਹਜੇ ਦੋ ਚਾਰ ਦਿਨ ਹੋਰ ਵੀ ਮਤਲਬ ਲਊਗੀ ਸੂਣ ਤੇ। ਪਹੁੰਚੇ ਸੀਗੇ ਅਸੀਂ ਉਹੀ ਮਾਨਸਾ ਖੁਰਦ ਜੀ, ਮਾਨਸਾ ਛੋਟੀ ਮਾਨਸਾ ਕਹਿ ਲਓ ਹਨਾ, ਤੇ ਮਾਨਸਾ ਗੰਜੀ ਕੀ ਕਹਿੰਦੇ ਨੇ, ਗੰਜੀ ਮਾਨਸਾ ਵੀ ਕਹਿੰਦੇ ਆ ਜੀ।
ਗੰਜੀ ਮਾਨਸਾ ਵੀ ਕਹਿੰਦੇ ਜੀ।
ਤੇ ਇਹ ਬਿਲਕੁਲ ਮਤਲਬ ਪੁੱਛੋ ਦੇ ਵੀ ਦਸ ਬਾਰਾਂ ਕਿਲੋਮੀਟਰ ਦੇ ਲਗਭਗ ਆ ਗਈ ਜੀ। ਇਧਰੋਂ ਮੌੜ ਮੰਡੀ ਵੀ ਦਸ ਕਿਲੋਮੀਟਰ ਹੋਊਗਾ, ਬਾਰਾਂ ਕਿਲੋਮੀਟਰ ਹੋਊ, ਤੇ ਬਠਿੰਡਾ ਵੀ ਨਜ਼ਦੀਕ ਹੀ ਆ ਗਿਆ। ਤੇ ਜ਼ਿਲ੍ਹਾ ਬਠਿੰਡਾ ਹੀ ਪੈ ਜਾਂਦਾ ਹਨਾ ਬਾਈ ਤੁਹਾਨੂੰ, ਜ਼ਿਲ੍ਹਾ ਬਠਿੰਡਾ ਹੀ ਆ ਬਾਈ।
ਹਾਂਜੀ,
ਤੇ ਬਾਕੀ ਤੁਹਾਨੂੰ ਹੁਣ ਗੇੜਾ ਗੂੜਾ ਦਵਾ ਕੇ ਵੀ ਦਿਖਾਉਣੇ, ਤੇ ਬਾਈ ਦੇ ਨਾਲ ਆਪਾਂ ਜਿਹੜੀ ਇਹਦੀ ਫੁੱਲ ਡਿਟੇਲ ਵੀ ਆਪਾਂ ਜਾਣਦੇ ਹਾਂ, ਤੇ ਬਾਕੀ ਇਹਨਾਂ ਦਾ ਫਾਰਮ ਵੀ ਦਿਖਾਵਾਂਗੇ, ਤੇ ਇਹਨੂੰ ਸਾਹਮਣੇ ਵੀ ਲੈ ਕੇ ਚੱਲਦੇ ਹਾਂ, ਤੇ ਜਿੱਥੇ ਵੀ ਜ਼ਿਆਦਾ ਵਧੀਆ ਆਈ ਤਾਂ ਵੀਡੀਓ ਉੱਥੇ ਤੁਹਾਨੂੰ ਦਿਖਾਵਾਂਗੇ। ਤੇ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਇਹ ਜਿਹੜੀ ਹੁਣ ਆਪਣੀ ਝੋਟੀ ਹੈ, ਇਹਦਾ ਬਾਪ ਕਿਹੜਾ ਸੀਗਾ ਜੀ?
ਇਹ ਐਮ ਉਨੱਤੀ ਆ ਜੀ, ਇਹ ਮੇਰੇ ਕੋਲ ਦੋ ਕੱਟੀਆਂ ਸੀ ਜੀ ਐਮ ਉਨੱਤੀ ਦੀਆਂ।
ਠੀਕ, ਇਹ ਉਨੱਤੀ ਦੀਆਂ, ਠੀਕ ਹੈ ਜੀ, ਪਹਿਲਾਂ ਵੇਚਤੀ ਸੀਗੀ ਜੀ।
ਹਾਂਜੀ, ਇੱਕ ਪਹਿਲਾਂ ਵੇਚਤੀ ਜੀ। ਹਾਂਜੀ,
ਤੇ ਬਾਈ ਹੁਣ ਜਿਹੜਾ ਇਹ ਕਨਸੀਵ ਕਿਹੜੇ ਟੀਕੇ ਤੋਂ ਹੈ ਜੀ? ਗੱਭਣ,
ਇਹ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਕੋਹੇਨੂਰ ਤੋਂ ਲੱਗਿਆ ਵਾ।
ਗੱਭਣ ਹੈ ਜੀ।
ਹਾਂਜੀ
ਆਪ ਐਮ ਉਨੱਤੀ ਦੀ ਹੈ, ਕੋਹੇਨੂਰ ਤੋਂ ਹੁਣ ਗੱਭਣ ਹੈ।
ਹਾਂਜੀ,
ਤੇ ਬਾਈ ਉਮਰ ਲਗਭਗ ਇਹਦੀ, ਇਹ ਪਹਿਲਾ ਸੂਆ ਸੂਣ ਵਾਲੀ ਹੈ, ਤੇ ਝੋਟੀ ਵੀ ਬਹੁਤ ਸੁਨੱਖੀ ਆ, ਉਮਰ ਕਿੰਨੀ ਹੋ ਗਈ ਇਹਦੀ?
ਇਹ ਹੋਊ ਜੀ ਇਹ ਤਿੰਨ ਸਾਲਾਂ ਦੇ ਨੇੜੇ, ਪੌਣੇ ਤਿੰਨ ਸਾਲ, ਤਿੰਨ ਸਾਲ ਹੈਗੀ ਆ ਜੀ।
ਤਿੰਨ ਸਾਲਾਂ ਦੇ ਲਗਭਗ ਹੋ ਗਏ ਜੀ, ਹੈਗੀ ਹੈ ਜੀ ਉਮਰ, ਠੀਕ ਹੈ ਜੀ।
ਉਹ ਦੋ ਦੰਦ ਆ ਜੀ ਹਜੇ ਊਂ ਤੇ।
ਦੋ ਦੰਦ ਹੈ ਜੀ ਊਂ, ਠੀਕ ਹੈ ਜੀ। ਲਓ ਵੀ ਮਿੱਤਰੋ ਦੋ ਦੰਦ ਹੈ। ਤੇ ਬਾਈ ਆਪਾਂ ਚਲਦੀ ਚਲਦੀ ਵੀਡੀਓ ਦੇ ਵਿੱਚ ਜੇ ਗੱਲ ਕਰੀਏ ਤੇ ਇਹਦੀ ਮਾਂ ਦਾ ਜਿਹੜਾ ਰਿਕਾਰਡ ਕੀ ਸੀਗਾ?
ਇਹਦੀ ਮਾਂ ਬਾਈ ਆਪਣੇ ਇੱਥੇ ਸੈੱਟ 'ਚ ਖੜੀ ਆ, ਸਤਾਰਾਂ ਅਠਾਰਾਂ ਲੀਟਰ ਵਾਲੀ ਆ। ਪਹਿਲੇ ਸੂਏ ਮੈਂ ਮੁੱਲ ਲਈ ਸੀ ਜੀ ਇੱਕ ਲੱਖ ਬਾਰਾਂ ਹਜ਼ਾਰ 'ਚ ਹਰਿਆਣੇ 'ਚੋਂ, ਸੁਰਜਨ ਭੈਣੀ ਦੇ ਕਰਮਲ ਕੋਲੋਂ ਜੀ, ਇੱਕ ਲੱਖ ਬਾਰਾਂ ਹਜ਼ਾਰ 'ਚ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਇੱਕ ਲੱਖ ਬਾਰਾਂ ਦੀ ਜੀ।
ਉਦੋਂ ਪਹਿਲੇ ਸੂਏ ਉਹ ਵੀ ਇਹੋ ਜਿਹੀ ਸੀ, ਉਹਨੂੰ ਵੀ ਪੰਦਰਾਂ ਲੀਟਰ ਦੁੱਧ ਦਿੱਤਾ ਜੀ ਮੇਰੇ ਕੋਲ।
ਉਹਨੇ ਵੀ ਪੰਦਰਾਂ ਲੀਟਰ ਦੁੱਧ ਦਿੱਤਾ ਸੀ ਪਹਿਲੇ ਸੂਏ ਜਾ ਕੇ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਇਹਦੀ ਜਾਣੀ ਕਿ ਆਪਣੀ ਘਰ ਦੀ ਬਰੀਡ ਹੀ ਹੈ ਸਾਰੀ ਹੁਣ, ਠੀਕ ਹੈ ਜੀ।
ਘਰ ਦੀ ਆ ਜੀ,
ਤੇ ਹਰ ਵਾਰੀ ਤਿਆਰ ਕਰਕੇ ਜਿਵੇਂ ਤੁਸੀਂ ਦੱਸਦੇ ਸੀ ਵੀ ਇੱਕ ਅੱਧੀ ਝੋਟੀ ਤੁਸੀਂ ਹਰ ਵਾਰੀ ਵੇਚ ਲੈਂਦੇ ਆ ਜੀ, ਠੀਕ ਹੈ ਜੀ।
ਵੇਚਦੇ ਹਾਂ ਜੀ, ਬਸ ਇੱਕ ਸਾਲ 'ਚ ਇੱਕ ਵੇਚਦੇ ਹਾਂ ਜੀ।
ਤੇ ਬਾਕੀ ਤੁਸੀਂ ਆਪ ਆਰਮੀ 'ਚ ਰਿਟਾਇਰ ਹੋ ਕੇ ਆਏ ਹਨਾ ਬਾਈ ਜੀ?
ਹਾਂਜੀ,
ਕਿੰਨਾ ਟਾਈਮ ਹੋ ਗਿਆ ਸਮਾਂ ਜੀ ਰਿਟਾਇਰ ਹੋ ਕੇ ਆਏ ਨੂੰ?
ਮੈਂ ਸਤਾਰਾਂ 'ਚ ਰਿਟਾਇਰ ਹਾਂ ਬਾਈ ਜੀ।
ਸਤਾਰਾਂ 'ਚ ਰਿਟਾਇਰ ਆ ਗਿਆ। ਉਦੋਂ ਬਾਅਦ ਫਿਰ ਥੋੜ੍ਹਾ ਬਹੁਤਾ ਪਸ਼ੂਆਂ 'ਤੇ ਕੇਅਰ ਕਰਨ ਲੱਗੇ ਹੈ।
ਹਾਂ, ਪਹਿਲਾਂ ਸਾਡੇ ਘਰੇ ਦੋ ਤਿੰਨ ਚੰਗੇ ਪਸ਼ੂ ਹੁੰਦੇ ਸੀ ਜੀ, ਉਹ ਤੇ ਦੁੱਧ ਥੋੜ੍ਹਾ ਜਿਹਾ ਘੱਟ ਹੁੰਦਾ ਸੀ, ਉਹਨਾਂ ਨੂੰ ਵੇਚ ਕੇ ਉਦੋਂ ਫਿਰ ਅਸੀਂ ਦੋ ਮੈਸਾਂ ਵਧੀਆ ਦੁੱਧ ਵਾਲੀਆਂ ਲੈ ਲਈਆਂ, ਮੁੜ ਕੇ ਸਾਰਾ ਉਹਨਾਂ ਦਾ ਹੀ ਪਰਿਵਾਰ ਆ ਜੀ।
ਹਾਂਜੀ। ਅੱਛਾ, ਮੁੜ ਕੇ ਉਹ ਦੋ ਮੱਝਾਂ ਤੋਂ ਹੀ ਬਣਵਾ ਲਿਆ, ਬਣਾ ਤਾ ਜੀ।
ਹਾਂਜੀ ਹਾਂਜੀ,
ਤੇ ਬਾਕੀ ਬਾਈ ਤੁਸੀਂ ਦੱਸਦੇ ਸੀਗੇ, ਕਹਿੰਦੇ ਅਸੀਂ ਹੱਥੀਂ ਕੰਮ ਹੀ ਕਰਦੇ, ਸੀਰੀ ਵੀ ਨਹੀਂ ਰੱਖਿਆ ਸੱਤ ਅੱਠ ਕਿੱਲਿਆਂ ਦੀ ਜਿਹੜੀ।
ਨਾ ਕੁਛ ਨਹੀਂ ਬਾਈ, ਅੱਜ ਦੋ ਬੰਦੇ ਦਿਹਾੜ ਕੇ ਸੱਦਿਆ, ਤੂੜੀ ਚੱਕ ਕੇ ਲਿਆਉਣੀ ਉਧਰਲੇ ਘਰੋਂ।
ਅੱਛਾ, ਚਲੋ ਉਹ ਤਾਂ ਆਪਾਂ ਨੂੰ ਚਾਹੀਦਾ। ਤੇ ਜਾਣੀ ਕਿ ਖੇਤੀ ਵੀ ਤੁਸੀਂ ਘਰ ਦੀ ਆਪ ਹੀ ਕਰਦੇ ਆ ਤੇ ਪਸ਼ੂਆਂ ਦਾ ਕੰਮ ਵੀ ਸਾਰਾ ਤੁਸੀਂ ਆਪ ਹੀ ਰਲ ਮਿਲ ਕੇ ਪਰਿਵਾਰ 'ਚ ਹੀ ਕਰਦੇ ਆ ਬਾਈ ਹਨਾ।
ਹਾਂਜੀ, ਆਪ ਹੀ ਜੀ, ਸਾਰਾ ਆਪ ਹੀ ਆਪ। ਹਾਂਜੀ,
ਇਹ ਵੀ ਬਹੁਤ ਵੱਡੀ ਗੱਲ ਆ ਜੀ, ਕਹਿੰਦੇ ਹੁੰਦੇ ਆ ਹਨਾ, ਕਿਉਂਕਿ ਕਹਿੰਦੇ ਹੁੰਦਾ ਫੌਜੀ ਬੰਦੇ ਤਾਂ ਪਹਿਲਾਂ ਹੀ ਡਿਊਟੀਆਂ ਸਖਤ ਦੇ ਕੇ ਆਉਂਦੇ ਆ, ਕਹਿੰਦੇ ਹੁੰਦਾ ਤੁਹਾਡਾ ਤਾਂ ਸਟੂਲ ਹੀ ਬਹੁਤ ਪੱਕਾ ਹੁੰਦਾ ਹਨਾ, ਤਾਂ ਤਾਂ ਹੀ ਆ। ਤੇ ਅੱਜ ਹਾਂਜੀ
ਵੈਸੇ ਘਰ ਦਾ ਕੰਮ ਵੀਰੇ ਥੋੜ੍ਹਾ ਹੀ ਹੁੰਦਾ, ਐਵੇਂ ਬਾਹਰ ਦੀ ਡਿਊਟੀ ਨੂੰ ਸੌਖਾ ਜੀ ਕਰਨਾ ਇਹ ਮੈਨੂੰ ਤਾਂ ਲੱਗਿਆ। ਪਹਿਲਾਂ ਮੈਂ ਆ ਕੇ ਪ੍ਰਾਈਵੇਟ ਨੌਕਰੀ ਵੀ ਕਰੀ ਜੀ ਸਾਲ ਸਾਰਾ, ਮੁੜ ਕੇ ਉਹ ਤਾਂ ਕੁੱਤੇ ਭਕਾਈ ਆ, ਦਸ ਵੀਹ ਹਜ਼ਾਰ 'ਚ ਬੰਦਾ ਤੁਰਿਆ ਫਿਰਦਾ, ਕੋਈ ਮੈਨੂੰ ਤਾਂ ਫਾਇਦਾ ਨਹੀਂ ਲੱਗਿਆ ਰੋਜ਼ ਦਾ ਜੀ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ। ਜਾਣੀ ਕਿ ਘਰ ਦੇ ਕੰਮ ਸਵਾਦ ਹੈ, ਨਾਲੇ ਪਰਿਵਾਰ 'ਚ ਰਹਿੰਦਾ ਬੰਦਾ।
ਇਹ ਵਧੀਆ ਜੀ, ਦੋ ਤਿੰਨ ਘੰਟੇ ਤੜਕੇ ਤੇ ਬਸ ਹੱਥ ਨੇ ਤਾਂ ਡੂਢ ਕੁ ਘੰਟੇ ਹੀ ਲੱਗਦਾ ਜੀ।
ਉਹ ਦਿਨ ਦੇ ਚਾਰ ਘੰਟੇ ਮੰਨ ਲਓ, ਇਹਨਾਂ ਵਾਸਤੇ ਜੇ ਕੱਢ ਲੂ ਬੰਦਾ ਵਧੀਆ ਹੈ ਨਾ।
ਹਾਂਜੀ ਵਧੀਆ ਜੀ ਵਧੀਆ, ਨਾ ਜੀ ਲੱਗਿਆ ਰਹਿੰਦਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ। ਲਓ ਵੀ ਮਿੱਤਰੋ, ਹੁਣ ਝੋਟੀ ਵੀ ਤੁਹਾਨੂੰ ਬਾਈ ਜੀ ਖੋਲਿਓ ਤੇ ਝੋਟੀ ਵੀ ਤੁਹਾਨੂੰ ਹੁਣ ਖੋਲ ਕੇ ਦਿਖਾਉਣੇ ਆ। ਤੇ ਬਾਕੀ ਆਰਡਰ ਬਹੁਤ ਸੋਹਣਾ ਕੱਢਣਾ ਤੇ ਹਜੇ ਪਹਿਲਾ ਸੂਆ ਤੁਹਾਨੂੰ ਪਤਾ ਹੈ, ਤੇ ਬਾਕੀ ਹਜੇ ਕਾਫੀ ਮਤਲਬ ਜਿਹੜੇ ਬਲ ਬੁਲ ਹਜੇ ਜਿਹੜੇ ਸੂਣ ਦੇ ਵਿੱਚ ਦੋ ਚਾਰ ਦਿਨ ਪਏ ਆ ਜਿਹੜੇ ਲੈ ਕੇ ਜਾਊਗੀ ਇਹ, ਕਿਉਂਕਿ ਹਜੇ ਇਹਦੀ ਬਾਈ ਬਾਈ ਢਾਈ ਤਾਂ ਹੈ ਨਹੀਂ ਕਹਿ ਸਕਦੇ ਆਪਾਂ, ਜਿਵੇਂ ਅੱਗੇ ਵੀ ਕਹਿੰਦੇ ਹੁੰਦੇ ਸੀ ਵੀ। ਦੇਖੋ ਲਓ ਵੀ ਬਾਈ, ਬਾਕੀ ਪਸ਼ੂ ਇਹ ਵੀ ਸੀਲ ਦੀ ਨਿਸ਼ਾਨੀ ਨਹੀਂ ਆਪਾਂ ਤੋਂ ਡਰ ਕੇ ਨਾ। ਤੇ ਜਿਹੜਾ ਮਿੱਤਰੋ ਥਣ ਅੱਗੇ ਆਪਾਂ ਦੇਖਦੇ ਹੁੰਦੇ ਆ, ਜਿਵੇਂ ਆਪਣੇ ਕੋਲੇ ਮੀਣੀ ਸੂਈ ਸੀ, ਕਈ ਸੂਣ ਤੋਂ ਪਹਿਲਾਂ ਥੋੜ੍ਹਾ ਘੱਟ ਹੁੰਦਾ ਤੇ ਛੋਟਾ ਹੁੰਦਾ, ਜਾਣੀ ਕਿ ਜਦੋਂ ਆਪਾਂ ਖਿੱਚਣ ਲੱਗ ਜਾਂਦੇ ਉਦੋਂ ਬਾਅਦ ਥਣ ਸੋਹਣੇ ਬਣ ਜਾਂਦੇ ਆ, ਸੂਣ ਤੋਂ ਬਾਅਦ ਖੁੱਲ੍ਹ ਜਾਂਦੀਆਂ। ਤੇ ਝੋਟੀ ਦੋ ਦੰਦ ਹੈ, ਤਾਂ ਕੱਦ ਕਾਠ ਜਿਹੜਾ ਝੋਟੀ ਦਾ ਤੁਸੀਂ ਦੇਖ ਸਕਦੇ ਆ। ਤੇ ਬਾਕੀ ਆ ਤੁਹਾਨੂੰ ਇੱਧਰਲੇ ਪਾਸੇ ਉੱਪਰਲੇ ਜਾਂਦੀ ਦਾ ਆਰਡਰ ਉਡਰ ਤੁਹਾਨੂੰ ਮੈਂ ਦਿਖਾਉਣਾ। ਚਲੋ ਜੀ, ਚਲੋ ਚਲੋ ਚਲੋ, ਲੈ ਚਲੋ ਹੌਲੀ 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 ਹੌਲੀ। ਦੇਖੋ ਮਿੱਤਰੋ, ਲਓ ਵੀ। ਤੇ ਬਾਕੀ ਜਦੋਂ ਖੜਦੀ ਇਸ ਨੂੰ ਮੈਂ ਦਿਖਾਊਂਗਾ, ਵਾਲ ਬੋਲ ਜੋ ਹਜੇ ਕਾਫੀ ਆ, ਉਸ ਹਿਸਾਬ ਦੇ ਨਾਲ ਲੱਗਦਾ ਵੀ ਚਾਰ ਚਾਰ ਉਂਗਲਾਂ ਹਜੇ ਬੈਕ ਹੋਰ ਵੀ ਆਰਡਰ ਕੱਢੂਗੀ। ਤੇ ਜੇ ਇਹ ਪੰਜ ਸੱਤ ਦਿਨ ਲੈ ਗਈ ਨਾ ਸੂਣ ਦੇ ਵਿੱਚ ਤਾਂ ਬਹੁਤ ਵਧੀਆ ਗੱਲਬਾਤ ਇਹਦੀ ਬਣ ਜਾਣੀ ਹੈ ਝੋਟੀ ਦੀ ਹੋਰ ਵੀ। ਚਲੋ ਜਾਣ ਦੇ ਜੁਪਾਂ ਦੀ ਕੋਈ ਨਾ ਆਪਦੇ ਥਾਂ ਤੇ। ਲਓ ਵੀ ਮਿੱਤਰੋ, ਕੂਨੀ ਆ ਪੂਰੀ ਫੁੱਲ, ਤੇ ਬਾਈ ਤੋਂ ਆਪਾਂ ਨੰਬਰ ਵੀ ਲੈਂਦੇ ਆ। ਤੇ ਬਾਕੀ ਇਹ ਵੀ ਚੀਜ਼ ਵਧੀਆ ਬਾਈ ਵਰਗੇ ਦੇਖੋ, ਉਹ ਜਿਹੜੀਆਂ ਸਤਾਰਾਂ ਅਠਾਰਾਂ ਵਾਲੀਆਂ ਮੱਝਾਂ ਲੈ ਕੇ ਬਾਈ ਨੇ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਉਸੇ ਤੋਂ ਜਿਹੜੀ ਬਰੀਡਿੰਗ ਕੀਤੀ ਹੈ ਗਾਹਾਂ ਇਹਨਾਂ ਦੀਆਂ ਭੈਣਾਂ ਗਾਹਾਂ ਹੋਰ। ਤੇ ਬਾਕੀ ਖੁਸ਼ੀ ਵਾਲੀ ਇਹ ਵੀ ਗੱਲ ਆ, ਦੇਖੋ ਬਾਈ ਨੇ ਦੱਸਿਆ ਹੀ ਹੈ ਵੀ ਆਰਮੀ 'ਚੋਂ ਆ ਕੇ ਪ੍ਰਾਈਵੇਟ ਜੋਬ ਵੀ ਕੀਤੀ ਹੈ, ਵੀ ਧੱਕੇ ਖਾਧੇ ਉਹੀ ਦਸ ਵੀਹ ਹਜ਼ਾਰ ਦੀ ਖਾਤਰ ਹੈ ਨਾ। ਪਰ ਜਿਹੜਾ ਆਪਦਾ ਕੰਮ ਆ, ਜੇ ਪੰਜ ਸੱਤ ਤੁਸੀਂ ਪਸ਼ੂ ਪਾਲੋਗੇ ਨਾਲ ਤਾਂ ਉਹੀ ਚੀਜ਼ ਹੈ ਵੀ ਖਰਚਾ ਘਰ ਤਾਂ ਕੱਢੀ ਜਾਂਦੇ ਆ। ਤੇ ਬਾਈ ਕਹਿੰਦਾ ਬਾਕੀ ਹਰ ਸਾਲ ਅਸੀਂ ਇਹੀ ਟਾਈਮਾਂ ਦੇ ਵਿੱਚ ਤੇ ਇੱਕ ਅੱਧੀ ਝੋਟੀ ਸੇਲ ਕਰ ਦਿੰਦੇ ਹਾਂ ਅਸੀਂ, ਠੀਕ ਹੈ। ਤੇ ਬਾਕੀ ਦੁੱਧ ਪਾਣੀ ਜਿਹੜਾ ਮੌਕੇ 'ਤੇ ਪਸ਼ੂ ਦੋ ਡੰਗਰ ਵੱਧ ਸੂਪੇ ਵੱਧ ਪੈ ਗਿਆ, ਘੱਟ ਸੂਪੇ ਘੱਟ ਪੈ ਗਿਆ, ਤਾਂ ਇਹ ਵੀ ਚੀਜ਼ ਬਹੁਤ ਵਧੀਆ ਜੀ ਹੈ ਨਾ। ਇਹ ਵੀ ਇੱਕ ਸੇਧ ਹੀ ਹੈ, ਠੀਕ ਹੈ, ਵੀ ਨਵੇਂ ਭਰਾ ਇਹ ਵੀ ਤੁਸੀਂ ਸਿੱਖ ਸਕਦੇ ਆ ਵੀ ਦੇਖੋ ਵੀ ਬਾਈ ਕਹਿੰਦਾ ਆ ਕੇ, ਤੇ ਆਪਾਂ ਵੀ ਕਹਿ ਦਿੰਦੇ ਨਹੀਂ ਵੀ ਵੀਹ ਹਜ਼ਾਰ ਬਹੁਤ ਹੁੰਦਾ ਯਾਰ ਬਹਿ ਕੇ ਜੋਬ ਕਰਨੇ, ਨਹੀਂ ਬਾਈ ਕਹਿੰਦਾ ਇੱਥੋਂ ਨਜ਼ਾਰਾ ਕੋਈ ਬਾਈ ਕੋਲੇ ਸੀਰੀ ਨਹੀਂ, ਸੱਤ ਕਿੱਲਿਆਂ ਦੀ ਬਾਈ ਖੇਤੀ ਆਪ ਕਰਦਾ ਤੇ ਪਸ਼ੂ ਸਾਰੇ ਬਾਈ ਆਪ ਰੱਖਦੇ ਆ। ਤੇ ਬਾਈ ਨੇ ਦੱਸ ਦਿੱਤਾ ਵੀ ਦੋ ਘੰਟੇ ਹੱਥ ਨੇ ਤੇ ਦੋ ਘੰਟੇ ਤੜਕੇ, ਸਾਢੇ ਤਿੰਨ ਘੰਟੇ ਬਣਦੇ ਆ, ਆਪਾਂ ਚਲੋ ਚਾਰ ਘੰਟੇ ਲਾ ਲਓ, ਠੀਕ ਹੈ, ਸਾਂਭਣ ਦੇ।
ਤੇ ਬਾਕੀ ਆਦੇ ਇੱਧਰ ਵੀ ਕੱਟੀਆਂ ਆ ਗਈਆਂ ਬਾਈ, ਆਪਾਂ ਕੱਟੀਆਂ ਦੀ ਵੀ ਆਪਾਂ ਡਿਟੇਲ ਦੱਸੀ। ਇੱਕ ਵਾਰੀ ਨੰਬਰ ਬੋਲਿਓ।
ਮੇਰਾ ਨੰਬਰ ਆ ਜੀ ਬਾਹਠ ਅੱਠ ਸੌ ਚਾਰ ਪੈਂਹਠ ਦੋ ਸੌ ਛੇ ਜੀ।
ਬਾਹਠ ਅੱਠ ਸੌ ਚਾਰ ਪੈਂਹਠ ਦੋ ਸੌ ਛੇ, ਇਹ ਨੰਬਰ ਹੈ ਜੀ ਬਾਈ ਦਾ।
ਦੋ ਸੌ ਛੇ ਜੀ। ਹਾਂਜੀ ਹਾਂਜੀ।
ਤੇ ਨਾਮ ਕੀ ਸੀਗਾ ਜੀ ਤੁਹਾਡਾ?
ਮੇਰਾ ਨਾਮ ਇਕਬਾਲ ਸਿੰਘ ਜੀ।
ਇਕਬਾਲ ਸਿੰਘ, ਠੀਕ ਹੈ ਜੀ ਬਾਈ।
ਹਾਂਜੀ।
ਤੇ ਬਾਈ ਆਇਓ ਇੱਧਰ ਇਕਬਾਲ ਬਾਈ।
ਚਲੋ ਜੀ।
ਤਾਂ ਜੇ ਇੱਥੋਂ ਆਪਾਂ ਸਟਾਰਟ ਕਰਦੇ ਹਾਂ, ਤੇ ਇਹ ਜਿਹੜੀ ਕੱਟੀ ਆ ਗਈ, ਇਹ ਕਿਹੜੀ ਦੀ ਹੈ?
ਇਹ ਉਹ ਵੱਡੀ ਗ੍ਰੇਡਡ ਮੱਝ ਆ ਜੀ।
ਅੱਛਾ,
ਇਹ ਉਹ ਚੱਕਾਂ ਵਾਲੇ ਫੌਜੀ ਜਸਵੀਰ ਤੋਂ ਝੋਟੇ ਤੋਂ ਡਾਇਰੈਕਟ ਕ੍ਰਾਸਿੰਗ ਹੈ ਜੀ।
ਹਾਂ ਤੁਹਾਡੇ ਇੱਧਰ, ਹਾਂ ਝੋਟਾ ਚੰਗਾ ਸੀਗਾ ਉਹ, ਹਾਂ।
ਹਾਂਜੀ ਹਾਂਜੀ ਹਾਂਜੀ, ਡਾਇਰੈਕਟ ਕ੍ਰਾਸਿੰਗ ਹੈ ਜੀ ਇਹ।
ਅੱਛਾ, ਉਹਦੀ ਹੈ ਕੱਟੀ, ਠੀਕ ਹੈ। ਤੇ ਇਹ ਤਾਂ ਨਹੀਂ ਹਜੇ ਕਨਸੀਵ ਕਰਵਾਈਆਂ?
ਹਾਂਜੀ। ਇਹ ਕਨਸੀਵ ਨਹੀਂ ਹੋਈ ਜੀ, ਆਹ ਹੋਈ ਹੈ ਜੀ ਆਹ।
ਅੱਛਾ, ਆਹ ਹੋ ਗਈ, ਠੀਕ ਹੈ ਜੀ।
ਹਾਂਜੀ।
ਤੇ ਇਹ ਕਿੰਨੇ ਹੋ ਗਈਆਂ ਹੋਣਗੀਆਂ, ਦੋ ਦੋ ਸਾਲਾਂ ਦੀਆਂ?
ਇਹ ਆਹ ਦੋਨੇ ਦੋ ਦੋ ਸਾਲਾਂ ਦੀਆਂ ਜੀ।
ਠੀਕ ਹੈ ਜੀ, ਇਹ ਵੱਡੀ ਹੈ।
ਆਹ ਇਹਨਾਂ ਨੂੰ ਵੱਡੀ ਆ ਦੋ ਤਿੰਨ ਮਹੀਨੇ।
ਤੇ ਬਾਈ ਬਾਕੀ ਇਹਦਾ ਪਿਓ ਕਿਹੜਾ ਸੀ? ਅੱਛਾ ਹਾਂ, ਚੱਕਾ ਉਹੀ ਫੌਜੀ ਵਾਲਾ ਕਰ।
ਆਹ ਸਿੱਧੀ ਡਾਇਰੈਕਟ ਕ੍ਰਾਸਿੰਗ ਹੈ ਜੀ। ਹਾਂਜੀ।
ਤੇ ਇਹ
ਇਹ ਏ ਬੀ ਐਸ ਦੀ ਹੈ ਜੀ, ਉਹ ਸਟਰਾ ਪਿਆ ਮੇਰੇ ਕੋਲੇ, ਆਏ ਨਹੀਂ ਯਾਦ ਇਹ ਸੀ ਕਿਹੜਾ।
ਵੀ ਹੈ ਕਿਹੜੇ ਦੇ? ਉਹ ਏ ਬੀ ਸੀ ਵਾਲਿਆਂ ਦੀ ਆ ਗਈ।
ਹਾਂਜੀ, ਇਹ ਦੋਨਾਂ ਦੇ ਸਿੰਗ ਵਿੰਗੇ ਆ ਗਏ ਜੀ ਏ ਬੀ ਐਸ ਦੇ, ਤਾਂ ਕਰਕੇ ਆਪਾਂ ਹੁਣ ਸੀਮਨ ਨਹੀਂ ਵਰਤਿਆ ਇਹ।
ਅੱਛਾ, ਇਹਨਾਂ ਦੋਨਾਂ ਦੇ ਸਿੰਗ ਆਏ ਆ ਗਏ ਏ ਬੀ ਐਸ ਵਾਲਾ।
ਹਾਂ, ਪਤਾ ਨਹੀਂ ਕੀ ਕੁਦਰਤੀ ਤੌਰ ਤੇ ਹੋਇਆ ਜੀ।
ਅੱਛਾ, ਇਹ ਦੋਨੇ ਏ ਬੀ ਐਸ ਵਾਲਿਆਂ ਦੇ ਸੀ, ਠੀਕ ਆ।
ਦੋ- ਦੋਨੇ ਏ ਬੀ ਐਸ ਦੀਆਂ ਜੀ ਇਹ।
ਵੀ ਦੂਜਿਆਂ ਦੇ ਸੋਹਣੇ ਆਉਂਦੇ ਆ।
ਹਾਂਜੀ।
ਤੇ ਠੀਕ ਹੈ ਜੀ। ਤੇ ਇਹਨਾਂ ਦੀਆਂ ਮਾਵਾਂ, ਇਹਦੀ ਮਾਂ ਕਿਹੜੀ ਸੀ?
ਇਹਦੀ ਮਾਂ, ਇਹਦੀ ਭੈਣ ਆ ਜੀ ਇਹ।
ਅੱਛਾ,
ਆ ਆ ਵਿੰਗੇ ਸਿੰਗ ਵਾਲੀ ਆ ਇਹਦੀ ਭੈਣ ਆ ਜੀ, ਉਹਦੀ ਮਾਂ ਉਹ ਆ ਜੀ।
ਇਹਦੀ ਭੈਣ, ਉਹਦੀ ਮਾਂ ਉਦੋਂ ਆ, ਠੀਕ ਹੈ ਜੀ।
ਇਹ- ਇਹਦੇ ਨਾਲ ਇਹਦੀ ਮਾਂ ਸੇਲ ਕਰਤੀ ਜੀ।
ਇਹਦੀ ਦੂਜੀ ਨਾਲ ਦੀ, ਇਹਦੀ ਮਾਂ ਸੇਲ ਕਰਤੀ ਆਪਾਂ।
ਹਾਂ, ਇਹਦੀ ਭੈਣ ਉਹ ਉੱਥੇ ਖੜੀ ਹੈ ਜੀ ਇੱਥੇ।
ਓਕੇ।
ਤੇ ਆ ਆ ਖੜੀ ਹੈ ਇੱਧਰ ਜੀ।
ਅੱਛਾ ਜੀ, ਆ ਗਿਆ ਜੀ, ਆ ਗਿਆ ਮੈਂ। ਲਓ ਵੀ ਆ ਬਾਕੀ ਤਾਂ ਵੀਡੀਓ ਤੋਂ ਬਹੁਤ ਵਧੀਆ ਦਿਖਾਉਣ ਦੀ ਕੋਸ਼ਿਸ਼ ਕੀਤੀ, ਬਾਕੀ ਜਦੋਂ ਤੁਸੀਂ ਲੈ ਪਹੁੰਚੋਗੇ, ਠੀਕ ਹੈ, ਦੇਖੋਗੇ ਇਹਨੂੰ ਤਾਂ ਉਦੋਂ ਵੀ ਗੱਲਬਾਤ ਹੋਰ ਵੀ ਐਂਡ ਹੋਊਗੀ ਬਾਈ। ਤੇ ਅੱਛਾ ਜੀ, ਤੇ ਇਹ ਮੱਝ ਉਹਦੀ ਆ,
ਆ ਇਹਦੀ ਆਹ ਆ ਗਈ ਤੇ ਇੱਕ ਉਹ ਆ ਗਈ ਜਿਹੜੀ ਵਿੰਗੇ ਸਿੰਗ ਵਾਲੀ।
ਇੱਕ ਇਹ ਆ ਗਈ, ਉਹ ਆ ਬਿੰਗੇ ਸਿੰਗ ਵਾਲੀ ਆ ਗਈ।
ਹਾਂਜੀ।
ਇਹ ਇਹ ਮਾ ਦੇਖੋ, ਨਾਲੇ ਵੱਡੀ ਆ ਨਾਲੇ ਲੱਸੀ।
ਇੱਕ ਆਹ ਖੜੀ ਆ ਜੀ ਤੇ ਇੱਕ ਇਹ ਦੋਨੇ ਭੈਣਾਂ ਇਹਦੀ ਇਹਦੀ ਮਾਂ ਵੇਚਤੀ ਜੀ।
ਆਰਡਰ ਤੁਸੀਂ ਹੁਣ ਵੀ ਇਹਦਾ ਦੇਖ ਸਕਦੇ ਆ। ਕਹਿੰਦੇ ਹੁੰਦੇ ਦੁੱਧ ਵਾਲੇ ਪਸ਼ੂ ਦਾ ਸਾਰੀ ਉਮਰ ਹੀ ਭਾਵੇਂ ਬੜੇ ਪਾ ਜੇ ਫਿਰ ਵੀ ਪਤਾ ਲੱਗਦਾ ਰਹਿੰਦਾ ਵੀ ਦੁੱਧ ਵਾਲਾ ਪਸ਼ੂ ਹੈ ਹਨਾ। ਤਾਂ ਆਰਡਰ ਆਰਡਰ ਤੇ ਦੇਖ ਹੀ ਸਕਦੇ ਆ। ਤੇ ਅੱਛਾ ਬਾਈ, ਤੇ ਇਹ ਉਹਦੀ ਆ ਗਈ।
ਇਹ ਉਹ ਵੱਡੇ ਸਿੰਗ ਵਾਲੀ ਜੀ, ਗ੍ਰੇਡਡ ਦੀ ਜੀ।
ਅੱਛਾ, ਜਿਹਦੀ ਉਹ ਪਹਿਲੇ ਨੰਬਰ ਤੇ ਖੜੀ ਸੀ ਉਹਦੀ,
ਪਹਿਲੇ ਪਹਿਲੇ ਨੰਬਰ ਤੇ ਖੜੀ, ਉਹਦੀਆਂ ਦੋ ਕੱਟੀਆਂ, ਇੱਕ ਇਹ ਤੇ ਇੱਕ ਉਹ ਉਧਰ ਜੀ।
ਇੱਕ ਉਹ ਪਹਿਲੇ ਨੰਬਰ ਵਾਲੀ, ਠੀਕ ਹੈ ਜੀ, ਉਹ ਗ੍ਰੇਡਡ ਮੱਝ।
ਹਾਂਜੀ। ਇਹਦੀ ਮਾਂ ਵੇਚਤੀ ਜੀ ਆਪਾਂ, ਇਹਦੀ ਭੈਣ ਉਹ ਖੜੀ ਹੈ ਜੀ ਉਧਰ।
ਅੱਛਾ, ਇਹਦੀ ਭੈਣ ਉਹ ਖੜੀ ਹੈ। ਇਹ ਵੀ ਸੋਹਣੀ ਆ ਬਈ ਥਣਾ ਥੁਣਾ ਦੀ। ਹੁਣ ਤੋਕੜ ਹੋਈ ਵੀ ਹੈ?
ਇਹ ਤੋਕੜੀ ਹੈ ਜੀ, ਉਹ ਢਾਈ ਤਿੰਨ ਮਹੀਨੇ ਸੂਈ ਨੂੰ ਜੀ ਇਹਨੂੰ।
ਢਾਈ ਤਿੰਨ ਮਹੀਨੇ ਹੋ ਗਏ, ਠੀਕ ਹੈ ਜੀ, ਇਹਨੂੰ ਸੂਈ ਨੂੰ।
ਹਾਂਜੀ
ਥਣ ਸੋਹਣਾ ਇਹਦਾ ਵੀ ਹੈ ਨਾ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਜੀ, ਇਹਨੇ ਦੁੱਧ ਕਿੰਨਾ ਦਿੱਤਾ ਬਾਈ?
ਇਹਦੇ ਤੋਂ ਥੱਲੇ ਦਾ ਦੁੱਧ ਬਾਈ ਅੱਠ ਨੌ ਦਸ ਸੇਰ ਹੀ ਹੈ।
ਨੌ ਦਸ ਸੇਰੀ ਹੈ, ਠੀਕ ਹੈ ਜੀ।
ਹੂੰ, ਵੱਧ ਨਹੀਂ ਦਿੱਤਾ ਜੀ ਇਹਨੇ।
ਵੱਧ ਨਹੀਂ ਦਿੱਤਾ, ਨੌ ਦਸ ਸੇਰੀ ਦਿੱਤਾ, ਠੀਕ ਹੈ ਜੀ ਬਾਈ।
ਹਾਂ ਹਾਂ।
ਤੇ ਇਹ ਮੱਝ ਵੱਡੀ ਝੋਟੀ?
ਇਹ ਝੋਟੀ ਜੀ, ਇਹ ਥੱਲੇ ਦੁੱਧ ਬਹੁਤ ਵਧੀਆ ਜੀ। ਇਹ ਦਿੰਦੀ ਕੱਟੇ ਰਹੀ, ਐਤਕੀ ਇਹਨੇ ਕੱਟੀ ਦਿੱਤੀ ਹੈ ਵੀ ਉਹ ਉੱਥੇ ਖੜੀ ਹੈ ਨਿੱਕੀ ਆ ਉਰਾਂ।
ਅੱਛਾ ਠੀਕ ਆ, ਆਹ ਖੜੀ ਹੈ ਜਿਹੜੀ ਸੋਹਣੀ ਦਿੱਤੀ ਹੈ ਕੱਟੀ।
ਆਹ ਖੜੀ ਹੈ ਜੀ। ਇਹਦਾ ਫੈਂਟ ਵੀ ਵਧੀਆ ਮੈਂ ਇਸਦਾ ਸਾਡੇ ਸਾਰਿਆਂ ਨਾਲੋਂ ਚੰਗਾ ਜੀ। ਇਹ ਦੁੱਧ ਵੀ ਸਤਾਰਾਂ ਅਠਾਰਾਂ ਲੀਟਰ ਦਿੰਦੀ ਹੈ।
ਓਕੇ, ਸਤਾਰਾਂ ਅਠਾਰਾਂ ਲੀਟਰ ਦੇ ਦਿੰਦੇ, ਠੀਕ ਹੈ ਠੀਕ ਹੈ।
ਹਾਂ, ਇਹ ਉਹਦਾ ਸਮੱਦਰ ਛੋਟੀ ਬੋਡੀ ਦੀ ਮੈਂ
ਐਤੀ ਮੱਝਾਂ ਹੁਣੀ ਬਣਾਈਆਂ ਫਿਰ, ਥੋੜ੍ਹੇ ਦਿਨ ਹੀ ਹੋਏ ਆ।
ਹਾਂ, ਹੋ ਗਏ ਪੰਦਰਾਂ ਕੁ ਦਿਨ ਜੀ।
ਹਾਂ, ਤਾਂ ਹੀ ਥੋੜ੍ਹਾ ਜਿਹਾ ਚਿੱਟਾਪਨ ਨਿਕਲ ਆਉਂਦਾ ਫਿਰ।
ਆਹ ਦਿਨਾਂ 'ਚ ਜਦੋਂ ਠੰਡ ਖਤਮ ਹੁੰਦੀ ਹੈ ਜੀ, ਅਸੀਂ ਸਾਰੇ ਪਸ਼ੂ ਮਨਾਉਣੇ ਆ ਜੀ।
ਸਾਰੇ ਬਣਾ ਦਿੰਦੇ ਫਿਰ ਤੁਸੀਂ। ਅੱਛਾ, ਆਹ ਵੱਡੀ ਮੱਝ ਉਹ ਗ੍ਰੇਡਡ ਜਿਹੜੀ ਕਹਿੰਦੇ, ਠੀਕ ਹੈ।
ਹਾਂਜੀ। ਆਹ ਵੱਡੀ ਮੱਝ ਆ ਜੀ।
ਤੇ ਇਹ ਦੁੱਧ ਕਿੰਨਾ ਦੇ ਦਿੰਦੀ ਸੀ ਬਾਈ?
ਇਹਦੇ ਥੱਲੇ ਵੀ ਦੁੱਧ ਸਤਾਰਾਂ ਅਠਾਰਾਂ ਲੀਟਰ ਆ ਬਾਈ।
ਅੱਛਾ, ਇਹ ਜਿਹੜੀ ਦੱਸਦੇ ਵੀ ਐਂਡ ਤੱਕ ਹੀ ਦੇਈ ਜਾਂਦੇ ਰਹਿੰਦੇ ਆ।
ਐਂਡ ਤੱਕ ਹੀ ਦੇਈ ਜਾਂਦੀ ਹੈ ਜੀ। ਹੁਣ ਵੀ ਇਹ ਪਰਾ ਭੰਨ ਗਈ ਐਤਕੀ ਯਾਰ ਵੀਰੇ, ਤੇ ਦੁੱਧ ਹਜੇ ਦੋਨੇ ਟਾਈਮ ਮਿਲਦੀ, ਇਹਦਾ ਕੱਟਾ ਵੇਚਤਾ ਸੀ।
ਅੱਛਾ, ਕੱਟਾ ਵੇਚਤਾ, ਓਕੇ
ਹਾਂ, ਤੇ ਜਮਾਂ ਗੱਭਣ ਹੋ ਕੇ ਵੀ ਲਾਸਟ ਤੱਕ ਦੂ। ਆਹ ਗਾਂ ਬਾਈ ਜੀ ਆਪਣੇ ਕੋਲ, ਇਹ ਵੀ ਤੀਹ ਪੈਂਤੀ ਲੀਟਰ ਵਾਲੀ ਹੈ ਗਾਂ, ਹੁਣ ਡਰਾਈ ਕਰੀ ਵੀ ਹੈ ਜੀ।
ਓਕੇ, ਠੀਕ ਹੈ। ਕਿੰਨੇ ਕੁ ਦੁੱਧ ਵਾਲੀ ਹੈ? ਠੀਕ ਹੈ, ਠਾਇਓ ਮਾੜੀ ਜੀ ਇਹਨੂੰ।
ਖੜਿਓ।
ਕੱਦ ਕੁੱਦ ਚੰਗਾ ਸੀ ਗਾਂ ਦਾ, ਤਾਂ ਹੀ ਮੈਂ ਆਖਿਆ ਮੈਂ ਉਠਾਇਓ, ਕਿਉਂਕਿ ਦੇਖੋ ਵੀ ਮਿੱਤਰੋ ਗਾਂ ਵਾਲੇ ਭਰਾ ਵੀ ਦੇਖਦੇ ਆ ਜਿਹੜੇ ਜੁੜੇ ਆ। ਦੱਸੋ ਫਿਰ ਬਰੀਡ ਦੀ। ਬਾਕੀ ਪੈਂਤੀ ਕਿਲੋ ਦੇ ਦਿੰਦੀ ਹੈ ਫਿਰ?
ਹਾਂਜੀ, ਆਰਾਮ ਨਾਲ।
ਯਕੀਨ ਜੀ ਨਾਲ ਹੀ। ਨਹੀਂ ਠੀਕ ਹੈ ਫਿਰ, ਗਾਂ ਦਾ ਹੱਕ ਬਣਦਾ, ਗਾਂ ਬਹੁਤ ਸੋਹਣੀ ਹੈ ਬਾਈ ਬਰੀਡ ਵਾਲੀ। ਲਓ ਵੀ ਮਿੱਤਰੋ ਦੱਸੋ ਬਾਈ, ਕੋਲੇ ਖੜ੍ਹੇ ਹੋ, ਕੱਦ ਦੇਖੋ ਗਾਂ ਦਾ। ਪਰਲੇ ਪਾਸੇ ਖੜ੍ਹੇ ਹੋ, ਮੈਨੂੰ ਲੱਗਦਾ ਇੱਧਰ ਕੈਮਰੇ ਤੁਸੀਂ ਆਉਣਾ ਨਹੀਂ, ਕੱਲੀ ਪੱਗ ਦਿਸੂਗੀ ਜੇ ਪਰਲੇ ਪਾਸੇ ਖੜ੍ਹੇ ਤੁਸੀਂ। ਤੇ ਜੇ ਮੈਂ ਜਮਾਂ ਬੋਡੀ ਦੀ ਸੇਧ ਨੂੰ ਕਰਾਂ, ਹਾਂ ਬਸ ਉਹੀ ਗੱਲ, ਬਸ ਪੱਗ ਦਿਸਣ ਵਾਲਾ ਕੰਮ ਹੀ ਆ। ਸੋ ਗਾਂ ਡਬਲ ਬਹੁਤ ਆ ਹਨਾ।
ਹਾਂਜੀ।
ਤੇ ਬਾਈ ਪੂਰੀ ਗੌਰ ਦੇ ਨਾਲ ਫਿਰ ਜਿਵੇਂ ਪੈਂਤੀ ਚ ਹੋਇਆ ਤੁਸੀਂ ਉਹੀ ਪਰ ਚਾਲੀ ਪੰਤਾਲੀ ਤਾਂ ਦੇ ਸਕਦੀ ਹੈ।
ਇਹ ਵੀਰੇ ਖੁੱਲੀ ਖਾਲੀ ਰੱਖਣੀ ਹੋਵੇ, ਆਪਣੇ ਕੋਲੇ ਬਾਜਵੇਂ ਆ ਪਸ਼ੂ ਇਹ ਤਕਰੀਬਨ, ਤੇ ਗਾਂ ਥੱਲੇ ਦੁੱਧ ਬਹੁਤ ਆ ਜੀ।
ਓਕੇ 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 ਠੀਕ ਹੈ।
ਹਾਂਜੀ।
ਇਹ ਇਹ ਹੁਣ ਡਰਾਈ ਕਿੰਨਾ ਟਾਈਮ ਰਹਿ ਗਿਆ ਸੂਣ ਚ?
ਇਹਦੇ ਵੀਰੇ ਜੀ ਪਏ ਆ ਘੱਟ ਤੋਂ ਘੱਟ ਤਿੰਨ ਮਹੀਨੇ ਜੀ।
ਓਕੇ, ਗਾਹਾਂ ਨੂੰ ਫਿਰ ਇਹਦੇ ਸੈਕਸੀ ਮਲ ਲਵਾ ਕੇ ਕੋਈ ਲਾਓ ਫੀਮੇਲ ਕਾਫੀ ਤੋਂ।
ਇਹ ਰਿਪੀਟ ਕਰ ਗਈ ਸੀ ਬਾਈ, ਤਾਂ ਕਰਕੇ ਦੂਜਾ ਹੀ ਲਵਾਤਾ ਇਹਦੇ।
ਓਕੇ ਓਕੇ, ਚਲੋ ਕੀ ਹੈ ਇੱਥੇ ਤੁਹਾਡੇ ਕਰਮਾਂ ਦਾ ਫੀਮੇਲ ਆ ਜੇ।
ਹਾਂ, ਕੱਲੀ ਇਹਨੂੰ ਪਾਣੀ ਰੱਖਦੇ ਜੀ ਪਰਮਾਨੈਂਟ ਗਾਂ।
ਕਿੰਨਵੇਂ ਸੂਏ ਹੈ?
ਇਹ ਗਾਂ ਹੋਊਗੀ ਚੌਥੇ ਸੂਏ ਜੀ।
ਚੌਥੇ ਸੂਏ। ਇਹਨੂੰ ਬਸ ਪਾਣੀ ਹਰ ਵਕਤ ਰੱਖਦੇ ਆ ਮੂਹਰੇ।
ਹਾਂਜੀ ਹਾਂਜੀ, ਮੈਂ ਸਾਨੂੰ ਇਕੱਠਾ ਪਾਣੀ ਨਹੀਂ ਪੀਂਦੀ ਜੋ ਹੁੰਦੇ ਜੀ ਇਹ, ਥੋੜਾ ਥੋੜਾ ਪੀਂਦੇ ਰਹਿੰਦੇ ਆ, ਬਸ ਇਹਦੇ ਮੂਹਰੇ ਰੱਖਦੇ।
ਓਕੇ, ਥੋੜਾ ਥੋੜਾ ਪੀਂਦੇ। ਠੀਕ ਆ ਜੀ ਬਾਈ, ਇੱਕ ਵਾਰੀ ਨੰਬਰ ਫੇਰ ਬੋਲਿਓ ਦੁਬਾਰੇ।
ਆਪਣਾ ਨੰਬਰ ਆ ਬਾਈ ਬਾਹਠ ਅੱਠ ਸੌ ਚਾਰ ਪੈਂਹਠ ਦੋ ਸੌ ਛੇ ਜੀ।
ਠੀਕ ਆ ਜੀ ਬਾਈ, ਧੰਨਵਾਦ ਜੀ।
ਹਾਂਜੀ।
ਤੇ ਬਾਕੀ ਲਓ ਵੀ ਮਿੱਤਰੋ, ਤਾਂ ਜਿਹੜੇ ਜਿਹੜੇ ਭਰਾਵਾਂ ਨੂੰ ਜਚੀ ਆ ਤੇ ਪਹਿਲੀਆਂ 'ਚ ਹੀ ਕਰ ਲਓ ਬਾਈ ਨੂੰ ਫੋਨ, ਤਾਂ ਫਿਰ ਬਾਅਦ ਦੇ ਵਿੱਚ ਤੁਹਾਨੂੰ ਪਤਾ ਤੇ ਜਦੋਂ ਆਪਾਂ ਲੇਟ ਹੋ ਜਾਂਦੇ ਆ। ਤੇ ਇਹ ਸੀਗਾ ਬਾਈ ਦਾ ਫਾਰਮ ਤੇ ਬਹੁਤ ਸੋਹਣਾ ਵਧੀਆ ਕੇਅਰ ਤੇ ਸੋਹਣੇ ਪਸ਼ੂ ਹੈ ਤੇ ਦੁੱਧ ਵਾਲੇ। ਤੇ ਦੇਖੋ ਘਰੇ ਆਮ ਹੀ ਸਮਾਈ ਆਪਣੀ ਕਰਨੀ ਹੈ ਤੇ ਹਰ ਵਾਰੀ ਆ ਦੋ ਤਿੰਨ ਚਾਰ ਜਿਵੇਂ ਉਹ ਝੋਟੀਆਂ ਹੁਣ ਤਿੰਨ ਕੱਟੀਆਂ ਪਾਲੀ ਜਾਂਦਾ, ਤੇ ਜਿਵੇਂ ਦੋ ਤਿੰਨਾਂ ਦੇ ਵਿੱਚੋਂ ਐਤੀ ਆਹ ਝੋਟੀ ਸੂਲ ਪੀ ਰੱਖ ਲਈ, ਉਹ ਝੋਟੀ ਸੇਲ ਹੋ ਗਈ, ਉਹਨਾਂ ਚੋਂ ਰੱਖ ਲਈ, ਇੱਕ ਅੱਧੀ ਸੇਲ ਕਰਤੀ, ਇਸ ਤਰ੍ਹਾਂ ਨਾਲੇ ਵਧਾਈ ਜਾਂਦੇ ਆ ਇੱਕ ਦੋ ਪਸ਼ੂ ਹਰ ਸਾਲ, ਤੇ ਨਾਲੇ ਇੱਕ ਅੱਧੀ ਝੋਟੀ ਹਰ ਸਾਲ ਯਕੀਨਨ ਆਹੀ ਟਾਈਮ ਦੇ ਵਿੱਚ ਬਾਈ ਕਹਿੰਦਾ ਸੀ ਤਾਂ ਸੇਲ ਕਰਦੇ ਰਹਿੰਦੇ ਆ। ਇਹ ਵੀ ਬਹੁਤ ਵਧੀਆ ਚੀਜ਼ ਆ, ਇਹ ਵੀ ਚੀਜ਼ਾਂ ਸਿੱਖਣ ਵਾਲੀਆਂ ਹੁੰਦੀਆਂ। ਧੰਨਵਾਦ, ਸਤਿ ਸ਼੍ਰੀ ਅਕਾਲ।